ਕਿਤੇ ਗੱਲ ਕਰਨੀ ਹੈ ਜਿਹਦੇ ਬਾਰੇ ਲੋਕ ਵੀ ਪੁੱਛ ਰਹੇ ਨੇ ਜੀ ਕਿ ਇਹਦਾ ਸਮਝ ਨਹੀਂ ਆ ਰਹੀ ਕਿ ਬੀਜੇਪੀ ਜਿਹੜੀ ਹੈ ਉਹਦੀ ਜਿਹੜੀ ਪਾਲਿਸੀ ਉਹ ਪਾਕਿਸਤਾਨ ਦੇ ਖਿਲਾਫ ਹੈ ਜਾਂ ਲੋਕਾਂ ਦੇ ਖਿਲਾਫ ਹੈ ਜੇ ਤਾਂ ਕੋਈ ਕਲਾਕਾਰ ਪਾਕਿਸਤਾਨੀ ਆਰਟਿਸਟ ਨੂੰ ਲਿਆ ਉਹਦੇ ਵਿੱਚ ਕੰਮ ਕਰਨ ਲਈ ਜੋ ਕਿ ਤਨਾਵ ਜਾਂ ਜਿਹੜੀਆਂ ਪਹਿਲਗਾਮਦੀ ਦੀ ਘਟਨਾ ਤੋਂ ਪਹਿਲਾਂ ਦੀ ਸ਼ੂਟਿੰਗ ਤਾਂ ਫਿਲਮ ਲੀਜ਼ ਨਹੀਂ ਹੋਣ ਦੇਣੀ ਨਹੀਂ ਤਾਂ ਅਸੀਂ ਉਹਨੂੰ ਗਦਾਰ ਕਹਾਗੇ ਦੇਸ਼ਦਾਨ ਸਾਰੇ ਦੇਸ਼ ਦੇ ਵਿੱਚ ਇਹਨਾਂ ਦੀ ਟਰੋਲ ਆਰਮੀ ਲੱਗ ਗਈ ਉਹ ਤਾਂ ਜੀ ਗਦਾਰੀ ਹੈ ਜੀ ਦੀ ਗਦਾਰੀ ਹੈ ਪਾਕਿਸਤਾਨ ਨਾਲ ਅਸੀਂ ਕੋਈ ਸਬੰਧ ਨਹੀਂ ਰੱਖਣੇ ਪ੍ਰਧਾਨ ਮੰਤਰੀ ਜੀ ਵੀ ਕਹਿੰਦੇ ਕਿ ਖੂਨ ਤੇ ਪਾਣੀ ਇੱਕ ਇੱਕ ਵਾਰ ਇਕੱਠੇ ਨਹੀਂ ਬਹਿ ਸਕਦੇ ਤੇ ਜਦੋਂ ਫਿਲਮ ਰੋਕਦੇ ਆ ਤਾਂ ਨੁਕਸਾਨ ਕਿਹਦਾ ਹੁੰਦਾ ਹੈ ਪ੍ਰੋਡਿਊਸਰ ਦਾ ਕਲਾਕਾਰ ਦਾ ਅਰ ਕਿਉਂਕਿ ਇੱਧਰਲੇ ਪਾਸੇ ਜਿਹੜਾ ਮੈਚ ਕੱਲ ਹੋਇਆ ਉਧਰ ਪ੍ਰੋਡਿਊਸਰ ਜਿਹੜਾ ਉਹ ਵੱਡੇ ਸਾਹਿਬ ਦਾ ਬੇਟਾ ਹੈ ਸੋ ਉਹਨਾਂ ਨੂੰ ਨਿਕਾਤਾ ਪੈਣਾ ਚਾਹੀਦਾ ਉਹ ਤਾਂ ਲਾਈਵ ਹੋਇਆ ਨਾ ਉਹ ਤਾਂ ਸ਼ੂਟਿੰਗ ਹੋਈ ਹੈ ਉਹ ਪਹਿਲਾਂ ਦੀ ਰੀਲੀਜ਼ਿੰਗ ਕਿਤੇ ਬਾਅਦ ਚ ਹੋਣੀ ਸੀ ਤੇ ਨਹੀਂ ਹੋਣ ਦਿੱਤੀ ਉਹਨਾਂ ਨੇ ਕੱਲ੍ਹ ਵਾਲਾ ਮੈਚ ਤਾਂ ਲਾਈਵ ਹੋਇਆ ਤੇ ਉਹੀ ਜਿਹੜਾ ਇਹਨਾਂ ਦਾ ਮੇਨਸਟ੍ਰੀਮ ਆਪਣਾ মিডিਆ ਹੁਣ ਉਹ ਕਹਿ ਰਿਹਾ ਦੇਖੋ ਕਿਤਨੀ ਬੜੀ ਬਾਤ ਹੈ ਕਿ ਹੱਥ ਨਹੀਂ ਮਿਲਾਏ ਮਤਲਬ ਇਹ ਕੋਈ ਇਹ ਦਿਨ ਆਪਾਂ ਕੁਝ ਆਪਰੇਸ਼ਨ ਸੰਧੂਰ ਜਿੱਤ ਗਏ ਹੱਥ ਨਹੀਂ ਮਿਲਾਏ ਖੇਡ ਤਾਂ ਹੈਗੇ ਉਹਨਾਂ ਨਾਲੋਂ ਕੈਚ ਤਾਂ ਲਏ ਨੇ ਉਹਨਾਂ ਦੇ ਫਿਰ ਛੱਕੇ ਤਾਂ ਉਹਨਾਂ ਨੂੰ ਵੀ ਮਾਰੇ ਨੇ ਉਹਨਾਂ ਨੇ ਹੀ ਮਾਰੇ ਨੇ ਜਦ ਤਾਂ ਹੋਵੇ ਨਾ ਵੀ ਉਹਨਾਂ ਨੇ ਸਾਡੇ ਕੈਚ ਨਹੀਂ ਲਏ ਜਾਂ ਅਸੀਂ ਉਹਨਾਂ ਦੇ ਕੈਚ ਨਹੀਂ ਲਿਆ ਸੀ ਨਹੀਂ ਉਹਨਾਂ ਦੀ ਬਾਲ ਨੂੰ ਹੱਥ ਲਾਉਂਦੇ ਇਹ ਨੂੰ ਪਾਕਿਸਤਾਨ ਦਾ ਬੱਲਾ ਲੱਗਿਆ ਹੋਇਆ ਇਹਨੂੰ ਅਸੀਂ ਨਹੀਂ ਲਾਉਂਦੇ ਹੱਥ ਫਿਰ ਤੂੰ ਖੇਡਣਾ ਕਿਉਂ ਹੈ ਜੀ ਮਤਲਬ ਅਨੁਰਾਗ ਠਾਕਰ ਜੀ ਕਹਿੰਦੇ ਕਿ ਅਕੇ ਅਨੁਰਾਗ ਠਾਕਰ ਜੀ ਕਹਿੰਦੇ ਜੀ ਕਿ ਜਿਹੜੇ ਟੂਰਨਾਮੈਂਟ ਹੁੰਦੇ ਨੇ ਮਲਟੀ ਕੰਟਰੀ ਉਹਦੇ ਚ ਖੇਡਣਾ ਪੈਂਦਾ ਅਨੁਰਾਗ ਠਾਕਰ ਜੀ ਕਦੋਂ ਜੰਮੇ ਹੋਣੇ ਮੈਨੂੰ ਪਤਾ ਨਹੀਂ ਪਰ ਕਦੋਂ ਤੋਂ ਤਾਂ ਬਾਈਕਟ ਚੱਲ ਰਿਹਾ ਜੀ 87 ਚ ਬਾਈਕਟ ਹੋਇਆ ਏਸ਼ੀਆ ਕੱਪ ਦਾ ਵਰਲਡ ਕੱਪ ਚ ਵਾਈ ਕੱਟ ਹੋਇਆ ਕਿ ਨਹੀਂ ਖੇਡਦੀ ਸੀ ਇਹਨਾਂ ਨਾਲ ਤੇ ਉਦੋਂ ਫਿਰ ਉਹ ਉਹ ਤਾਂ ਫਾਇਟ ਕੱਪ ਤੋਂ ਤਾਂ ਵੱਡਾ ਕੋਈ ਮਲਟੀਨੇਸ਼ਨਲ ਟੂਰਨਾਮੈਂਟ ਨਹੀਂ ਨਾ ਜਿਸ ਵੇਲੇ ਜਿਹੜਾ ਜਿਹੜਾ ਵਰਲਡ ਕੱਪ ਸ਼੍ਰੀਲੰਕਾ ਨੇ ਜਿੱਤਿਆ ਸੀ ਸੋ ਮਤਲਬ ਆਪਣੇ ਸਾਹਮਣੇ ਨਹੀਂ ਕਰੀ ਜਾਂਦੇ ਫਿਲਮ ਰਿਲੀਜ਼ ਨਹੀਂ ਹੋਣ ਦੇਣੀ ਗਦਾਰੋਂ ਪਾਕਿਸਤਾਨੀ ਕਲਾਕਾਰ ਨੇ ਤੇ ਫਿਰ ਮੈਚ ਹੋ ਜਾਊਗਾ ਕ੍ਰਿਕਟ ਦਾ ਪਰ ਮੈਨੂੰ ਸਮਝ ਨਹੀਂ ਆਉਂਦੀ ਕਿ ਇਹ ਜੀ ਕਿਹੜੀ ਮਜਬੂਰੀ ਸੀ ਮੈਚ ਕਰਾਉਣ ਦੀ ਉਹ ਮੈਚ ਦੇ ਵਿੱਚੋਂ ਪਾਕਿਸਤਾਨ ਬੋਰਡ ਨੂੰ ਵੀ ਹਿੱਸਾ ਜਾਊਗਾ ਮੈਚ ਖੇਡਣ ਦਾ ਤੇ ਫਿਰ ਉਹ ਉਹ ਕਿੱਥੇ ਇਸਤੇਮਾਲ ਕਰਨਗੇ ਮਲ ਫਾਇਦਾ ਪਾਕਿਸਤਾਨ ਦਾ ਉੱਥੇ ਕਿਹੜਾ ਕੋਈ ਕੋਈ ਬਾਡੀ ਜਿਹੜੀ ਆ ਉਹ ਇੰਡੀਪੈਂਡੈਂਟ ਹੈ ਉਹਦਾ ਆਰਮੀ ਦੇ ਅੰਦਰ ਸਾਰਾ ਕੁਝ ਉਹ ਲੈ ਜਾਣਗੇ ਪੈਸੇ ਲਿਆਓ ਪੈਸੇ ਦੀ ਚਾਹੀਦੇ ਆ ਉਧਰ ਬੰਦੇ ਭੇਜਣੇ ਆ ਉਧਰ ਚਿੱਟਾ ਭੇਜਣੇ ਆ ਉਧਰ ਬੰਦੂਕਾਂ ਭੇਜਣੀਆਂ ਉਦੋਂ ਉਦੋਂ ਕਹਿ ਦਿੰਦੇ ਬਸ ਇਹ ਤਾਂ ਜੀ ਖੇਡਣਾ ਬਹੁਤ ਜ਼ਰੂਰੀ ਸੀ ਕੀ ਮਜਬੂਰੀ ਸੀ ਫਿਰ ਚਲੋ ਠੀਕ ਹੈ ਮੈਚ ਖੇਡ ਲਿਓ ਕੋਈ ਗੱਲ ਨਹੀਂ ਫਿਰ ਸ਼ਰਧਾਲੂਆਂ ਤੋਂ ਕੀ ਕਸੂਰ ਹੋ ਗਿਆ ਜੀ ਕਿ ਮੱਥਾ ਟੇਕਣ ਵਾਸਤੇ ਤੁਸੀਂ ਜਾਣ ਨਹੀਂ ਦੇ ਰਹੇ ਉਹਨਾਂ ਨੂੰ ਉਹ ਨਹੀਂ ਜਾ ਸਕਦੇ ਜੇ ਮੈਚ ਖੇਡ ਸਕਦੇ ਹੋ ਫਿਰ ਕਰਤਾਰਪੁਰ ਸਾਹਿਬ ਜਾਂ ਨਨਕਾਣਾ ਸਾਹਿਬ ਮੱਥਾ ਟੇਕੜ ਤੋਂ ਕੀ ਅਰਜ਼ ਜੇ ਫਿਰ ਮੈਂ ਸਾਰਾ ਕੁਝ ਤੁਹਾਡੀ ਮਰਜ਼ੀ ਨਾਲ ਚੱਲੂਗਾ ਕਦੇ ਮਰ ਜਾ ਚੀੜੀਏ ਕਦੇ ਜਿਉਂਦੀ ਹੋ ਜਾ ਚੀੜੀਏ ਐਂ ਚੱਲੂਗਾ ਅਫਗਾਨਿਸਤਾਨ ਚ ਆਫਤ ਆਈ 1 ਮਿੰਟ ਚ ਪੈਸੇ ਪਹੁੰਚ ਜਾਂਦੇ ਜੀ ਜਿਹੜੇ ਕਿ ਸਾਨੂੰ ਲੁੱਟਣ ਆਉਂਦੇ ਰਹੇ ਪਹਿਲਾਂ ਅਫਗਾਨੀ ਪੰਜਾਬ 'ਚ ਆਫਤ ਆਈ ਐਨੇ ਦਿਨਾਂ ਬਾਅਦ ਆਏ 1600 ਕਰੋੜ ਰੁਪਏ ਅਨਾਉਂਸ ਕਰ ਗਏ ਅੱਜ ਵੀ ਮੈਂ ਚੀਫ ਸੈਕਟਰੀ ਨੂੰ ਪੁੱਛਿਆ ਹਜੇ ਤੱਕ 1 ਰੁਪਈਆ ਨਹੀਂ ਆਇਆ ਜੀ ਮਤਲਬ ਕੀ ਦੁਸ਼ਮਣੀ ਕਿਹੜੀ ਕੱਢ ਰਹੇ ਆ ਪੰਜਾਬ ਨਾਲ ਉਹ ਕਿਉਂਗੇ ਨਹੀਂ ਪੰਜਾਬ ਤੋਂ ਨੂੰ ਜਿਤਾਉਂਦਾ ਫਿਰ ਕੀ ਹੁੰਦਾ ਬਹੁਤ ਕੁਝ ਹੈ ਤੁਹਾਡੇ ਕੋਲੇ ਜਿੜ ਜਿੜੀ ਕੋਈ ਸਟੇਟ ਨਹੀਂ ਤੁਹਾਡੇ ਵਿਚਾਰਾ ਮੁਤਾਬਕ ਚੱਲਦੀ ਤੁਸੀਂ ਫਿਰ ਐ ਦੁਸ਼ਮਣੀਆਂ ਕਿੱਡੋਂਗੇ ਸਾਡੇ ਨਾਲ ਆ ਹੁਣ ਤੱਕ ਭਾਜਪਾ ਵਾਲੇ ਉਲਟੇ ਸਿੱਲ ਦੇ ਸਵਾਲ ਜੇ ਪੁੱਛੀ ਜਾਂਦੇ ਰਹਿੰਦੇ ਸੀ ਆਹ ਕਰੋ ਜਾਂ ਦੱਸੋ ਜੀ ਹੁਣ ਜਾਖੜ ਸਾਹਿਬ ਹੁਣ ਪੁੱਛੋ ਸਾਹਿਬ ਜੀ ਜਾਖੜ ਸਾਹਿਬ ਸਾਹਿਬ ਜੀ ਸ਼ਾਇਦ ਕਰਨਗੇ ਪ੍ਰੈਸ ਕਾਨਫਰੈਂਸ ਤੋਂ ਬਾਅਦ ਸਾਹਿਬ ਜੀ ਹੁਣ ਤਾਂ ਪੁੱਛ ਲਓ ਬਿੱਟੂ ਜੀ ਤੁਸੀਂ ਪੁੱਛ ਲਓ ਪ੍ਰਧਾਨ ਮੰਤਰੀ ਨੂੰ ਪੁੱਛੋ ਕਿ ਮੱਥਾ ਟੇਕਣ ਵਾਲੀ ਸੰਗਤ ਕਿਉਂ ਰੋਕੀ ਹੈ ਭਈ ਕੱਲ ਹਜੇ ਮੈਚ ਲਾਈਵ ਹੋ ਕੇ ਹਟਿਆ ਤੇ ਅਸੀਂ ਆਪਦੇ ਗੁਰੂ ਦੇ ਮੱਥਾ ਨਹੀਂ ਟੇਕ ਸਕਦੇ ਇਹ ਸਾਡੇ ਲਈ ਕੋਈ ਰਾਜਨੀਤਿਕ ਜਬ ਕਾਰੋਗਾਰ ਨਹੀਂ ਹੈ ਕਿ ਸਾਡੀ ਆਸਥ ਹੈ ਹਰ ਰੋਜ਼ ਅਰਦਾਸ ਦੇ ਵਿੱਚ ਅਸੀਂ ਇਹ ਪ੍ਰਮਾਤਮਾ ਤੋਂ ਮੰਗਦੇ ਹਾਂ ਕਿ ਨਣਕਾਣਾ ਸਾਹਿਬ ਅਤੇ ਹੋਰ ਗੁਰਧਾਮਾਂ ਨੂੰ ਜਿਹਨਾਂ ਨੂੰ ਪੰਤ ਤੋਂ ਵਿਛੋੜਿਆ ਗਿਆ ਉਹਨਾਂ ਦੀ ਸੇਵਾ ਸੰਭਾਲਦਾ ਅਸੀਂ ਜ਼ਿੰਮੇਵਾਰੀ ਮੰਗਦੇ ਆ ਉਹਨਾਂ ਦੀ ਸੇਵਾ ਸੰਭਾਲ ਦੀ ਕਿ ਖਾਲਸਾ ਜੀ ਨੂੰ ਬਖਸ਼ੋ ਤੇ ਅਸੀਂ ਉੱਥੇ ਮੱਥਾ ਟੇਕਣ ਨਹੀਂ ਜਾ ਸਕਦੇ ਕਿਉਂਕਿ ਪਾਕਿਸਤਾਨ ਨਾਲ ਸੰਬੰਧ ਖਰਾਬ ਨੇ ਜੀ ਮੈਦ ਘੇੜ ਜਾਦੇ ਉਹਨਾਂ ਨੂੰ ਕਿਉਂਕਿ ਉਹ ਉਹ ਫਿਰ ਉਧਰਲੇ ਪਾਸੇ ਆਉਂਦਾ ਨਾ ਘਾਟਾ ਪੈ ਜਾਊਗਾ ਪ੍ਰੋਡਿਊਸਰ ਉਹ ਨੇ ਮੈਂ ਹੈਰਾਨ ਆ মিডিਆ ਤਾਂ ਉਹੀ মিডিਆ ਹੁਣ ਇਹਨੂੰ ਪੋਜ਼ਿਟਿਵ ਬਣਾ ਰਿਹਾ ਦੇਖਿਓ ਸੰਦੂਰ ਕੇ ਬਾਦ ਕੈਸੇ ਪਾਕਿਸਤਾਨ ਕੋ ਹਰਾਇਆ ਨਾਲੇ ਕਹਿੰਦੇ ਸਪੋਰਟਸ ਨੂੰ ਲੱਗ ਰੱਖੋ ਨਾਲੇ ਸੰਦੂਰ ਨਾਲ ਜੋੜੀ ਜਾਂਦੇ ਆ ਉਹ ਤਾਂ ਕਰ ਜੋ ਤਾਂ ਹਾਂ ਤੋਂ ਹੁਕਮ ਆਉਂਦਾ ਤਾਂ ਉਹੀ ਕਹਿੰਦੇ ਵਿਚਾਰੇ ਪਰ ਅਸੀਂ ਇਦਾਂ ਨਹੀਂ ਹੈਗੇ ਅੱਜ ਤਾਂ ਆਪਣੇ ਵਿਚਾਰ ਸਪਸ਼ਟ ਤੌਰ ਤੇ ਲੋਕਾਂ ਨੂੰ ਦੱਸਾਂਗੇ ਕਿਉਂਕਿ ਸਾਡਾ ਕਲਚਰ ਸੰਝਾ ਜੀ ਸਾਡੇ ਜਿਹੜੇ ਉਧਰ ਰਹਿ ਗਿਆ ਇੱਕ ਭਾਈ ਇੱਕ ਭਾਈ ਇੱਧਰ ਰਹਿ ਗਿਆ ਸੀ ਤਾਂ ਐਂ ਤਰਸੀ ਜਾਂਦੀਆਂ ਜੀ ਮਿਲਣ ਨੂੰ ਸੋ ਦੋਨੋਂ ਜਿਹੜੀਆਂ ਖਾਸ ਤੌਰ ਤੇ ਕਰਤਾਰਪੁਰ ਸਾਹਿਬ ਤੇ ਨਨਕਾਣਾ ਸਾਹਿਬ ਜਿਹੜੀਆਂ ਦੋਨੋਂ ਜਿਹੜੇ ਸਾਡੇ ਸਮਝਦੇ ਸਾਡੇ ਲਈ ਤਾਂ ਇਹ ਤੀਰਥ ਸਥਾਨ ਨੇ ਇਕਥਾ ਨੇ ਗੁਰੂ ਨਾਨਕ ਸਾਹਿਬ ਦਾ ਜਨਮ ਹੋਇਆ ਨਾਨਕਾਣਾ ਸਾਹਿਬ ਕਰਤਾਰਪੁਰ ਸਾਹਿਬ ਉਹਨੇ ਜ਼ਿੰਦਗੀ ਦੇ ਆਖਰੀ ਜਿਹੜੇ ਸਾਲ ਸੀ ਉਹ ਬਿਤਾਏ ਤੋਂ ਸਾਡੇ ਲਈ ਤਾਂ ਬਹੁਤ ਵੱਡਾ ਮਹਿੰਨਾ ਇਸ ਗੱਲ ਦਾ ਅਫਗਾਨਿਸਤਾਨ ਨੂੰ ਤੁਸੀਂ ਭੇਜ ਦਿੰਨੇ ਹੋ ਨਾਲ ਦੀ ਨਾਲ ਜਿਹੜੀ ਮਦਦ ਪੰਜਾਬ ਲਈ ਤੁਹਾਡੇ ਕੋਲ ਟਾਈਮ ਬਹੁਤ ਲੇਟ ਮਿਲਣ ਸੋ ਇਹ ਆਪਣੇ ਮੁਤਾਬਕ ਚਾਉਂਦੇ ਆ ਦੁਨੀਆ ਵੀ ਇਹਨਾਂ ਮੁਤਾਬਕ ਹਵਾ ਚੱਲੇ ਇਹਨਾਂ ਮੁਤਾਬਕ ਇਹ ਸਮੁੰਦਰ ਬਹਿਣ ਇਹਨਾਂ ਮੁਤਾਬਕ ਨਦੀਆਂ ਰੁਕੋ ਆਪਦੇ ਬਦਲ ਨੂੰ ਪੰਜਾਬੀਆ ਨਹੀਂ ਚੱਲਦੇ ਪੰਜਾਬੀ ਆਪਣੇ ਮੁਤਾਬਕ ਚੱਲਦੇ ਆ ਜੇ ਪੰਜਾਬੀ ਆਪਣੇ ਮੁਤਾਬਕ ਨਾ ਚੱਲੇ ਹੁੰਦੇ ਇਸ ਵਕਤ ਆਜ਼ਾਦ ਦੇਸ਼ ਦੇ ਪ੍ਰਧਾਨ ਮੰਤਰੀ ਨਾ ਹੁੰਦੇ ਤੁਸੀਂ ਕਿਉਂਕਿ ਭਗਤ ਸਿੰਘ ਹੋਰੀ ਆਪਣੇ ਆਪਣੀ ਇੱਛਾ ਮੁਤਾਬਕ ਚੱਲੇ ਨੇ ਕਿ ਇਹ ਕੁਰਬਾਨੀਆਂ ਦੇਵਾਂਗੇ ਕੁਰਬਾਨੀਆਂ ਤੋਂ ਬਾਅਦ ਆਜ਼ਾਦੀ ਦੀ ਲਹਿਰ ਜ਼ੋਰ ਫੜੂਗੀ ਆ ਸੋਚ ਸੀ ਉਹਨਾਂ ਦੀ ਕਿ ਹੁਣ ਮੌਤ ਹੀ ਮਸ਼ਹੂਰ ਕਰ ਸਕਦੀ ਹੈ ਹੋਰ ਜਿਉਂਦੇ ਰਹੇ ਤਾਂ ਕੀ ਕਰ ਲਾਂਗੇ ਅਸੀਂ ਆਪਣੇ ਮਤਾਬਕ ਚੱਲਦੇ ਸਾਡੇ ਗੁਰੂਆਂ ਦੇ ਦੱਸੇ ਰਸਤੇ ਮੁਤਾਬਕ ਚੱਲਦੇ ਹਾਂ ਸੋ ਬਹੁਤ ਮੈਂ ਉਸ ਦਿਨ ਵੀ ਕਿਹਾ ਸੀ ਜਿਹਦਾ ਸਾਰਾ ਖੋਲ ਲੋ ਕਲਚਰ ਵੀ ਹੋ ਜੇ ਧਾਰਮਿਕ ਵੀ ਟੂਰਿਜ਼ਮ ਹੋ ਜੇ ਖੇਡਾਂ ਵੀ ਹੋ ਜਾਣ ਜਾਂ ਸਾਰਾ ਬੰਦ ਕਰ ਦਿਓ ਫਿਰ ਜਿੱਥੇ ਤੁਹਾਡੇ ਇੰਟਰਸਟ ਨੇ ਉਥੇ ਤੁਸੀਂ ਮੈਚ ਹੋ ਜਾਂਦਾ ਜਿੱਥੇ ਪੰਜਾਬੀਆਂ ਦੀਆਂ ਭਾਵਨਾਵਾਂ ਆ ਗਈਆਂ ਆਸਥਾ ਆ ਗਈ ਭਗਤੀ ਆ ਗਈ ਉਥੇ ਬੰਦ ਵੀ ਪਾਕਿਸਤਾਨ ਨਾਲ ਬੰਧ ਕਰਾ ਬਨੇ ਤੁਸੀਂ ਵੀ ਸਮਾਜ ਨਾਲ ਜੁੜੇ ਹੋਏ ਲੋਕ ਆ ਸਮਾਜਿਕ ਲੋਕ ਆ ਤੁਹਾਨੂੰ ਵੀ ਜੇ ਤੁਸੀਂ ਮੀਡੀਆ ਤੋਂ ਵੀ ਉੱਪਰ ਉੱਠ ਕੇ ਥੋੜਾ ਸੋਚੋ ਤੁਹਾਨੂੰ ਲੱਗਦਾ ਨਹੀਂ ਕਿ ਮਤਲਬ ਜ਼ਿਆਦਾ ਹੀ ਸਾਡੇ ਤੇ ਪਾਬੰਦੀਆਂ ਲਾ ਰਹੇ ਨੇ ਚੌਲ ਸਾਥੋਂ ਲੈਣਗੇ ਹੁਣ ਉਹ ਵੀ ਮੰਗਾਲੇ ਫਿਰ ਉਧਰੋਂ ਚੌਲ ਸਾਥੋਂ ਲੈਣੇ ਆ ਹੁਣ ਕਣਕ ਸਾਥੋਂ ਲੈਂਦੇ ਆ ਸਰੋਂ ਮੱਕੀ ਗੰਨਾ ਉਹ ਸਾਰਾ ਕੁਝ ਸਾਡਾ ਫੁੱਟਬਾਲ ਪੰਜਾਬ ਹੈ ਜਦੋਂ ਆ ਜੇ ਕੋਈ ਸੰਕਟ ਪੰਜਾਬ ਤੇ ਉਦੋਂ ਤੁਸੀਂ ਆਪ ਦਾ ਦੇਖੋ ਜੀ ਤੁਸੀਂ ਆਪਣਾ ਆਪਣਾ ਦੇਖੋ ਜੀ ਅਸਾਮ ਨੂੰ 12734 ਕਰੋੜ ਦਾ ਪੈਕੇਜ ਵਿਹਾਰ ਨੂੰ ਪਤਾ ਨਹੀਂ ਕਿੰਨੇ ਹਜ਼ਾਰ ਦਾ ਕਿਉਂਕਿ ਵੋਟਾਂ ਨੇ ਜੀ ਵੋਟਾ ਤੋਂ ਬਿਨਾ ਵੋਟਾ ਤੋਂ ਬਿਨਾ ਪੈਕੇਜ ਨਹੀਂ ਦਿੰਦੇ ਵਿਹਾਰ ਚ ਤਾਂ ਬੋਲੀ ਲਾਤੀ ਸੀ ਪਿਛਲੀ ਵਾਰ 60000 ਕਰੋੜ ਕਰ ਦੂੰ ਜਾਂ 70 ਕਰ ਦੂੰ 70 ਕਰ ਦੂੰ ਜਾਂ 80 ਕਰ ਦੂੰ 80 ਕਰ ਦੂੰ ਜਾਂ 90000 ਕਰੋੜ ਕਰ ਦੂੰ ਚਲੋ 1 ਲੱਖ ਕਰੋੜ ਕਰ ਦਿੰਦੇ ਆਂ ਦੇ ਦਿੰਦੇ ਫਿਰ ਇਹ ਮੈਥੋਂ ਮੰਗਦੇ ਐ ਐਸ ਡੀ ਆਰ ਐਫ ਦਾ ਸਾਹਿਬ ਆ ਜਿਹੜਾ ਭਾਜਪਾ ਦਾ ਕਾਂਗਰਸ ਜੁਨਟ ਹੈ ਨਾ ਇੱਥੇ ਜਿਹੜਾ ਭਾਜਪਾ ਦਾ ਕਾਂਗਰਸ ਵਿੰਗ ਆ ਉਹ ਤੋ ਪੁੱਛੋ ਵੀ 1 ਲੱਖ ਕਰੋੜ ਦਾ ਕੀ ਬਣਿਆ 15-15 ਲੱਖ ਦਾ ਕੀ ਬਣਿਆ ਕਾਲੇ ਧੰਨ ਦਾ ਕੀ ਬਣਿਆ ਹਰ ਸਾਲ 2 ਕਰੋੜ ਨੌਕਰੀਆਂ ਦਾ ਕੀ ਬਣਿਆ ਭਗਵੰਤ ਮਾਰ ਨੂੰ ਘੇਰਨਾ ਸੋਖ ਹੈ ਨਾ ਉੱਥੇ ਵੀ ਜੀਬਿਲੀ ਬਣ ਜਾਂਦੇ ਜਾ ਕੇ ਉੱਥੇ ਨਹੀਂ ਬੋਲਦੇ ਇਹ ਤਾਂ ਆਪਣੀਆਂ ਜਿਹੜੇ ਕੀਤੇ ਹੋਏ ਨੇ ਕਾਲੇ ਮਾਲੇ ਉਹ ਛਪਾਉਣ ਵਾਸਤੇ ਉੱਥੇ ਗਏ ਹੋਣਗੇ ਕਿੰਨਾ ਚਿਰ ਬੱਕਰੇ ਦੀ ਮਾਂ ਖੈਰ ਮਨਾਊਗੀ ਫਿਰ ਉਹ ਤਾਂ ਫਿਰ ਅੱਜ ਨਹੀਂ ਤਾਂ ਕੱਲ ਨੂੰ ਨਿਕਲੇ ਆਉਣਗੇ ਉਹ ਤਾਂ ਹੋਣਗੇ ਸਾਹਿਬ ਚਲੋ ਇਸ ਕਚੈਰੀ ਚ ਵੱਜ ਜਾਓਗੇ ਵਕੀਲ ਵੱਡੇ ਕਰ ਲੋਗੇ ਸ਼ਿਪਾਰਸ਼ਾਂ ਲਾ ਲੋਗੇ ਗਵਾਹ ਮਕਰਾ ਲੋਗੇ ਪਰਮਾਤਮਾ ਵਾਲੀ ਕਚੈਰੀ ਚ ਕੀ ਕਰੋਗੇ ਉੱਥੇ ਅਮਲਾਂ ਦੇ ਹੁੰਦੇ ਨੇ ਨਵੇੜੇ ਕਿਸੇ ਨਹੀਂ ਤੇਰੀ ਜਾਤ ਪੁੱਛਣੀ ਨਵੇੜੇ ਉੱਥੇ ਸੱਚੇ ਹੁੰਦੇ ਨੇ ਤਦ ਇਹ ਕਿ ਲੋ ਫਿਰ ਕਾਲੀਦਲ ਦਾ ਹਾਲ ਅਰਦਾਸ ਕਰ ਬੈਠੇ ਕਿਤੇ ਕਿ ਜਿਨ੍ਹਾਂ ਨੇ ਗੁਰੂ ਸਾਹਿਬ ਦੀ ਬੇਅਦਬੀ ਕਰਾਈ ਉਹਨਾਂ ਦਾ ਕੱਖ ਨਾ ਰਹੇ ਬਹੁਤ ਸੁਣ ਲਈ ਕਿਤੇ ਪਰਮਾਤਮਾ ਨੇ ਪਰਮਾਤਮਾ ਵਾਲੀ ਚੱਕੀ ਜਿਹੜੀ ਚੱਲਦੀ ਥੋੜੀ ਜੀ ਹੌਲੀ ਹੈ ਪਰ ਪੀਣ ਦੀ ਬਹੁਤ ਪ੍ਰੀਕ ਹੈ ਫਿਰ ਕਹਿ ਬੈਠੀ ਜੀ ਮੇਰੇ ਭਾਈ ਨੇ ਚਿੱਟਾ ਵੇਚੇ ਉਹਦਾ ਕੱਖ ਨਾ ਰਹੇ ਉਹ ਵੀ ਨਿਪਟ ਗਏ ਕੰਮ ਇਹਦਾ ਮਤਲਬ ਤਾਂ ਮੈਨੂੰ ਤਾਂ ਪੁੱਛਾ ਪਾਛਾ ਦੇਣ ਲੱਗ ਜਾਣਾ ਚਾਹੀਦਾ ਤਾਂ ਤੁਸੀਂ ਤਾਂ ਪਰਮਾਤਮਾ ਸੁਣਦੇ ਇੱਦਾਂ ਹੋਰ ਵੀਰਵਾਰ ਨੂੰ ਚੌਂਕੀ ਲਾ ਲਿਆ ਕਰੇ ਉੱਥੇ ਵੇਲੇ ਤਾਂ ਹੈਗੇ ਨੇ ਹੁਣ ਗੱਲ ਹੀ ਬਾਤ ਨਹੀਂ ਪੰਜਾਬ ਨੂੰ ਲੁੱਟ ਕੇ ਹੁਣ ਕਰੋੜਾਂ ਰੁਪਇਆ ਗੋਲਕਾਂ ਦਾ ਵੰਡ ਕੇ ਛੇਤੀ ਬਣਾਓ ਕਹਿੰਦਾ ਮੁੱਖ ਮੰਤਰੀ ਅ ਕੱਲ ਮੈਂ ਸੁਣ ਰਿਹਾ ਸੀ ਕਹਿੰਦਾ ਲੋਕ ਕਹਿੰਦੇ 27 ਛੇਤੀ ਨਹੀਂ ਆ ਸਕਦੀ ਮੋਲੇ ਮੈਂ ਕਹਿੰਦਾ ਲੋਕ ਤਾਂ ਕਹਨੂੰ ਕਹਿੰਦੇ ਨੇ ਤੂੰ ਹੀ ਕਹਿਣਾ ਹੈ ਕਿ ਛੇਤੀ ਨਹੀਂ ਆਦਾ ਛੇਤੀ ਵੀ ਆ ਜਾਏ ਕੋਈ ਗੱਲ ਨਹੀਂ ਪਹਿਲਾਂ ਪਵਾ ਲੋ ਲੋ ਕਰ ਦੇਣਗੇ ਨਵੇੜੇ ਸਭ ਪਤਾ ਹੈ ਲੋਕਾਂ ਨੂੰ ਜੀ ਪਬਲਿਕ ਹੈ ਸਭ ਜਾਣਦੀ ਹੈ ਸੋ ਇਹ ਇੱਕ ਮਜ਼ਾਕ ਸਾਡੇ ਨਾਲ ਇਹ ਕਰ ਰਹੇ ਨੇ ਮੈਂ ਬਹੁਤ ਵਾਰੀ ਕਿਹਾ ਕਿ ਭਾਜਪਾ ਜਿਹੜੀ ਹੈ ਪੰਜਾਬੀਆਂ ਤੋਂ ਬਦਲਾ ਲੈ ਰਹੀ ਹੈ ਚਾਹੇ ਉਹ ਪੈਸੇ ਰੋਕ ਕੇ ਕਹੋ ਮੈਂ ਇਹ ਵੀ ਇਥੋਂ ਤੱਕ ਕਹਿਆ ਹੋਇਆ ਮੈਂ ਤਾਂ ਕਿ ਜੇ ਇਹਨਾਂ ਦਾ ਵਾਸ ਚੱਲੇ ਹਜੇ ਚੱਲਦਾ ਨਹੀਂ ਹੁਣ ਤਾਂ ਚੱਲਣਾ ਵੀ ਨਹੀਂ ਇਹ ਜਨਗਨ ਮੰਚ ਨੂੰ ਪੰਜਾਬ ਕੱਢ ਦੇਣਾ ਪੰਜਾਬ ਸਿੰਧ ਗੁਜਰਾਤ ਮਡਾਟਾ ਉਥੇ ਯੂਪੀ ਕਰਨਾ ਯੂਪੀ ਸਿੰਧ ਗੁਜਰਾਤ ਮਡਾਟਾ ਦਰਾਵਿੜ ਉਤਕਲ ਬੰਗਾ ਕਿਨਾਂ ਦਾ ਜੇ ਵਾਸ ਚੱਲੇ ਐ ਇੰਨੀ ਜ਼ਿਆਦਾ ਪੰਜਾਬ ਨਾਲ ਇਹਨਾਂ ਦੀ ਦੁਸ਼ਮਣੀ ਪਾੜੀ ਹੋਈ ਹੈ ਸੋ ਇਸ ਕਰਕੇ ਮੈਂ ਚੱਕਰ ਸਾਹਿਬ ਤੇ ਬਿੱਟੂ ਸਾਹਿਬ ਤੋਂ ਉਮੀਦ ਕਰੂੰਗਾ ਕਿ ਪ੍ਰਧਾਨ ਮੰਤਰੀ ਸਾਹਿਬ ਕੋਲ ਜਾ ਕੇ ਪੁੱਛੋ ਕਿ ਜੀ ਆ ਤੁਸੀਂ ਕੀ ਕੀਤਾ ਮੈਚ ক্রিকেট ਦੇਖੋ ক্রিকেট ਮੈਨਾ ਸਰ ਜੁ ਕਿ ক্রিকেট ਇੰਤਜ਼ਾਰ ਕਰ ਸਕਦੀ ਹੈ ਠੀਕ ਹੈ ਨਾ ਪਰ ਆਸਥਾ ਜਾਂ ਗੁਰਪੁਰਬ ਜਾਂ ਸੰਗਰਾਂਦਾਂ ਜਾਂ ਵਿਸਾਖੀਆਂ ਉਹ ਇੰਤਜ਼ਾਰ ਨਹੀਂ ਕਰ ਸਕਦਾ ਕ੍ਰਿਕਟ ਦਾ ਮੈਚ ਤਾਂ ਕਦੇ ਫੇਰ ਖੇਡ ਲਿਓ ਫਿਲਮਾਂ ਵੀ ਇੰਤਜ਼ਾਰ ਕਰ ਸਕਦੇ ਆ ਚਲੋ ਕੋਈ ਨਹੀਂ ਪਰ ਤੁਸੀਂ ਮੈਂ ਸਮਝਦੇ ਹੋ ਵੀ ਮੈਂ ਜਿਵੇਂ ਅਸੀਂ ਕੰਮ ਚਾਵਾਂਗੇ ਓਵੇਂ ਚੱਲੂਗਾ ਤੁਹਾਨੂੰ ਨਹੀਂ ਚੱਲਦਾ ਹੁੰਦਾ ਗਲਤ ਫਹਿਮੀ ਚ ਹੈ ਸਭ ਤੋਂ ਵੱਡੀ ਗੱਲ ਇਹ ਹੈ ਕਿ ਲੋਹੇ ਦੀ ਤੇ ਸੋਨੇ ਦੀ ਦੁਕਾਨ ਆ ਮੋ ਸਾਹਮਣੇ ਸੀ ਬਾਜ਼ਾਰ ਚ ਤਾਂ ਇੱਕ ਦਿਨ ਸੋਨੇ ਤੇ ਲੋਹੇ ਨੇ ਆਪਸ ਵਿੱਚ ਗੱਲ ਕੀਤੀ ਕਹਿੰਦਾ ਯਾਰ ਥੋੜਾ ਸੋਨਾ ਕਹਿੰਦਾ ਥੋੜਾ ਤੇਰੇ ਵੀ ਪੈਂਦਾ ਥੋੜਾ ਮੇਰੇ ਵੀ ਪੈਂਦਾ ਕਹਿੰਦਾ ਤੂੰ ਥੋੜਾ ਜਿਆਦਾ ਰੌਲਾ ਨਹੀਂ ਪਾਉਂਦਾ ਉਹ ਸੁਣਦਾ ਹੁੰਦਾ ਕਹਿੰਦਾ ਤੇਰਾ ਤੇਰੀ ਤੇ ਆਵਾਜ਼ ਕਹਿੰਦਾ ਸਾਰੇ ਬਾਜ਼ਾਰ ਚ ਮੇਰੇ ਵਾਲੇ ਤੁਹਾਡੇ ਦਾ ਪਤਾ ਲੱਗੇ ਕਹਿੰਦੇ ਕਿ ਤੈਨੂੰ ਕਦੇ ਉਹ ਕਹਿੰਦਾ ਵੀ ਦੇਖ ਲੋਹੇ ਦਾ ਥੋੜਾ ਤੇਰੇ ਵੀ ਵਜਦਾ ਹੈ ਲੋਹੇ ਦਾ ਮੇਰੇ ਵੀ ਵਜਦਾ ਹੈ ਤੂੰ ਸੋਨਾ ਹੈ ਲੋਹਾ ਤੇਰੇ ਵਾਸਤੇ ਸ਼ਰੀਕ ਹੈ ਸ਼ਰੀਕਾਂ ਦਾ ਕੰਮ ਹੀ ਕੁੱਟਣਾ ਹੁੰਦਾ ਹੈ ਸ਼ਰੀਕਾਂ ਦਾ ਕੰਮ ਹੀ ਮਤਲਬ ਡਿਸਟਰਬ ਕਰਨਾ ਹੁੰਦਾ ਤਾਂ ਕਰਕੇ ਤੇਰੇ ਹੌਲੀ ਹੌਲੀ ਬੱਜੀ ਜਾਂਦਾ ਤੂੰ ਜਰੀ ਜਾਂਦਾ ਕਹਿੰਦਾ ਮੈਨੂੰ ਦੁੱਖ ਏਸ ਗੱਲ ਦਾ ਮੈਂ ਰੋਂਦਾ ਤਾਂ ਜਾਂਦਿਆਂ ਕਿ ਮੈਨੂੰ ਮੇਰੇ ਆਪਣੇ ਕੁੱਟਦੇ ਨੇ ਲੋਹੇ ਦਾ ਤੁਹਾਡਾ ਲੋਹੇ ਨੇ ਕੁੱਟਦੇ ਕਹਿੰਦਾ ਤਾਂ ਮੈਨੂੰ ਰੋਣਾ ਜ਼ਿਆਦਾ ਆਉਂਦਾ ਦੁੱਖ ਏਸ ਗੱਲ ਦਾ ਕਿ ਸਾਡੇ ਆਪਣੀ ਪਾਬੰਦੀਆਂ ਲਾਈ ਜਾਂਦੇ ਯਾਰ ਅੰਗਰੇਜ਼ ਕਹਿੰਦੇ ਜਾਂ ਕੁਝ ਉਹ ਕਹਿੰਦੇ ਵੀ ਇੱਧਰ ਨਾ ਆਇਓ ਗੱਲ ਹੋਰ ਸਾਡੇ ਵਾਲੀ ਪਾਬੰਦੀਆਂ ਲਾਈ ਜਾਂ ਸਾਡੇ ਤੇ 10 ਲੱਖ ਸਾਡਾ ਕੈਜੂਐਲਟੀਆਂ ਨੇ 10 ਲੱਖ ਪਾਰਟੀਸ਼ਨ ਵੇਲੇ ਕਿਵੇਂ ਗੱਡਿਆਂ ਤੇ ਆਏ ਨੇ ਲੁਕਦੇ ਸ਼ਿਪ ਦੇ ਕੁੜੀਆਂ ਨੂੰ ਲੁਕਾਉਂਦੇ ਕਿਤੇ ਗਲ ਕੋਟ ਕੇ ਮਾਰਦੇ ਕਿਤੇ ਟ੍ਰੇਨਾਂ ਜਿਹੜੀਆਂ ਨੇ ਉਹ ਭਰੀਆਂ ਲਾਸ਼ਾਂ ਦੀਆਂ ਇਧਰੋਂ ਆ ਰਹੀਆਂ ਨੇ ਉਧਰੋਂ ਆ ਰਹੀਆਂ ਨੇ ਕੱਟ ਵੱਡਕ ਹੋ ਗਈ ਤੇ ਕਾਦੀ ਆਜ਼ਾਦੀ ਸੰਤੋ ਬਹੁਤ ਮਹਿੰਗੀ ਪੈ ਗਈ ਆਜ਼ਾਦੀ ਸੋ ਇਸ ਕਰਕੇ ਪ੍ਰਧਾਨ ਮੰਤਰੀ ਮੋਦੀ ਸਾਹਿਬ ਨੂੰ ਮੈਂ ਕਹਣਾ ਕਿ ਜੀ ਭਾਵਨਾਵਾਂ ਨਾਲ ਪੰਜਾਬੀਆਂ ਦੇ ਨਾਲ ਖੇਡੋ ਨਾ ਅਸੀਂ ਸਰਬੱਤ ਦਾ ਭਲਾ ਮੰਗਣ ਵਾਲੀ ਕੌਮ ਆ ਬੜੀ ਬਰਕਤ ਵਾਲੀ ਧਰਤੀ ਆ ਪੰਜਾਬ ਕੋਈ ਗੱਲ ਨਹੀਂ ਜੇ ਤੁਸੀਂ ਨਹੀਂ ਦਿਓਗੇ ਫਿਰ ਕੀ ਹੁੰਦਾ ਪੰਜਾਬ ਤਾਂ ਫਿਰ ਵੀ ਉੱਠ ਖੜੂਗਾ ਇਸ ਤੋਂ ਪਹਿਲਾਂ ਵੀ ਪੰਜਾਬ ਤੇ ਬੜਾ ਹਮਲੇ ਹੋਏ ਨੇ ਬੜੀ ਵਾਰ ਪੰਜਾਬ ਡਿੱਗਿਆ ਬਹੁਤ ਬਹੁਤ ਵਾਰੀ ਪੰਜਾਬ 19 ਵਾਰੀ ਉੱਠਿਆ ਵੀ ਆ ਪੰਜਾਬ ਤੁਗਣੇ ਸ਼ਕਤੀ ਨਾਲ ਮਜ਼ਬੂਤ ਹੋ ਕੇ ਉੱਠਾਂਗੇ ਤੇ ਪਰ ਆ ਜਿਹੜਾ ਤੁਹਾਡੀਆਂ ਜਿਆਤੀਆਂ ਨੇ ਇਹਨਾਂ ਨੂੰ ਹਮੇਸ਼ਾ ਯਾਦ ਰੱਖਾਂਗੇ ਕਿ ਤੁਸੀਂ ਜਦੋਂ ਆਉਂਗੇ ਸਾਡੇ ਤੋਂ ਕੋਈ ਕੰਮ ਲੈਣ ਸਾਡੇ ਤੋਂ ਕੰਮ ਲੈਣਾ ਕੀ ਤੁਸੀਂ ਵੋਟਾਂ ਹੀ ਲੈਣੀਆਂ ਹੁੰਦੀਆਂ ਸਭ ਤੋਂ ਹੋਰ ਕਿ ਸਾਡੇ ਤੋਂ ਜਬ ਜਾਵਰ ਚੌੜ ਲੈਣੇ ਨੇ ਚਲੋ ਤਾਂ ਨਹੀਂ ਅਸੀਂ ਰੋਕਦੇ ਅਸੀਂ ਇੰਨੇ ਤਾਂ ਅਸੀਂ ਤਾਂ ਭਾਈ ਕਨਈਆ ਜੀ ਦੇ ਵਾਰਿਸਾਂ ਅਸੀਂ ਤਾਂ ਪਾਣੀ ਵੀ ਦੁਸ਼ਮਣਾਂ ਨੂੰ ਪਿਆ ਦੇਣਾ ਤੁਸੀਂ ਦੁਸ਼ਮਣ ਤਾਂ ਨਹੀਂ ਹੈਗੇ ਹੈਗੇ ਤੁਸੀਂ ਆਪਣੀ ਹੋ ਠੀਕ ਹੈ ਨਾ ਸਾਡੇ ਤਾਂ ਲੰਗਰ ਚੱਲਦੇ ਰਹਿੰਦੇ 24 ਘੰਟੇ ਬਾਬਾ ਜੀ ਦੇ 20 ਰੁਪਏ ਹਜੇ ਮੋਹ ਨਹੀਂ ਮੁੱਕਣੇ ਕਦੇ ਉਹਦਾ ਵਿਆਹ ਜੀ ਇੰਨਾ ਹੋਇਆ ਪਿਆ ਕਿ ਉਹ 20 ਰੁਪਏ ਜਿਹੜੇ ਬਾਬਾ ਜੀ ਨੇ ਭੁੱਖੇ ਸਾਧੂਆਂ ਨੂੰ ਲੰਗਰ ਸਿਖਾਇਆ ਸੀਗਾ ਉਹ ਨਹੀਂ ਮੁੱਕਦਾ ਸੋ ਇਸ ਧਰਤੀ ਨੂੰ ਆਮ ਧਰਤੀ ਨਾ ਸਮਝੋ ਇਹ ਸ਼ਹੀਦਾਂ ਦੀ ਇਹ ਫਕੀਰਾਂ ਦੀ ਇਹ ਗੁਰੂਆਂ ਦੀ ਇਹ ਪੀਰਾਂ ਦੀ ਧਰਤੀ ਹੈ ਸੋ ਬਰਕਤ ਵਾਲੀ ਧਰਤੀ ਹੈ ਇੱਥੇ ਆ ਕੇ ਕੋਈ ਭੁੱਖਾ ਨਹੀਂ ਮਰਦਾ ਪਰ ਘਟੋ ਘਟ ਸਾਡੇ ਨਾਲ ਇਦਾਂ ਦੇ ਕੋਝੇ ਮਜ਼ਾਕ ਨਾ ਕਰੋ ਕਿ ਤੁਸੀਂ ਇੱਥੇ ਨਹੀਂ ਜਾ ਸਕਦੇ ਇੱਥੇ ਨਹੀਂ ਜਾ ਸਕਦੇ ਮੈਚ ਹੋ ਸਕਦਾ ਪਰ ਮੈਂ ਚੁੱਹ ਹੱਥ ਨਹੀਂ ਮਲਾਇਆ ਦੇਖੋ ਕਿ ਢੀ ਬੱਡੀ ਗੱਲ ਹੈ ਮੈਂ ਛੱਤ ਨਹੀਂ ਮਲਾਇਆ ਮੈਚ ਨਹੀਂ ਖੇਡਦੇ ਫਿਰ ਕਿਉਂਦਾ ਨੰਬਰ ਵੰਡੇ ਜਾਂਦੇ ਇੱਕ ਅੱਧਾ ਹੋਰ ਦੂਜੀਆਂ ਟੀਮਾਂ ਨੂੰ ਜਿੱਤ ਕੇ ਫਾਈਨਲ ਚ ਪਹੁੰਚ ਜਾਂਦੇ ਪਾਕਿਸਤਾਨ ਨੂੰ ਜਿੱਤ ਕੇ ਦੂਰੀ ਜਾਣਾ ਸੀਗਾ ਸੋ Gujarat ਚ